ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਅਤੇ ਸਿੱਖ ਪੰਥ ਦੇ ਸੰਸਥਾਪਕ ਸਨ। ਆਪ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਹੋਇਆ, ਜਿਸ ਸਥਾਨ ਨੂੰ ਅੱਜ ਅਸੀਂ ਸ਼੍ਰੀ ਨਨਕਾਣਾ ਸਾਹਿਬ ਵੀ ਆਖਦੇ ਹਾਂ। ਆਪ ਜੀ ਦੇ ਪਿਤਾ ਜੀ ਦਾ ਨਾਮ ਪਿਤਾ ਮਹਿਤਾ ਕਾਲੂ ਜੀ ਸੀ ਅਤੇ ਆਪ ਜੀ ਦੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਦੇਵੀ ਜੀ ਸੀ। ਆਪ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ ਕਰਨ ਵਾਲੀ ਮਾਤਾ, ਉਹ ਭਾਗਾਂ ਵਾਲੀ ਮਾਤਾ ਜੀ ਦਾ ਨਾਮ ਸੀ ਮਾਤਾ ਦਾਈ ਦੌਲਤਾਂ ਜੀ। ਆਪ ਜੀ ਦੇ ਭੈਣ ਜੀ ਦਾ ਨਾਮ ਬੇਬੇ ਨਾਨਕੀ ਜੀ ਸੀ ਅਤੇ ਭਾਈਆ ਜੈ ਰਾਮ ਜੀ। ਜਦੋਂ ਆਪ ਜੀ ਛੇ ਸਾਲ ਦੇ ਹੋਏ ਤਾਂ ਆਪ ਜੀ ਦੇ ਪਿਤਾ ਜੀ ਨੇ ਆਪ ਜੀ ਨੂੰ ਪਾਂਧੇ ਕੋਲ ਪੜ੍ਹਨ ਲਈ ਭੇਜਿਆ, ਪਰ ਆਪ ਜੀ ਨੂੰ ਅੰਦਰੂਨੀ ਤੌਰ ਤੇ ਕਾਫੀ ਹੀ ਭਾਸ਼ਾਵਾਂ ਦਾ ਗਿਆਨ ਸੀ, ਜਿਸ ਕਾਰਨ ਤੁਸੀਂ ਹੀ ਪਾਂਧੇ ਨੂੰ ਪੜ੍ਹਾ ਕੇ ਵਾਪਸ ਆ ਗਏ। ਜਿਵੇਂ ਜਿਵੇਂ ਤੁਸੀਂ ਵੱਡੇ ਹੋਏ, ਤੁਹਾਡਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਰੱਖ ਦਿੱਤਾ। ਵਿਆਹ ਉਪਰੰਤ ਆਪ ਆਪਣੀ ਭੈਣ ਜੀ ਕੋਲ, ਜਾਣੀ ਕਿ ਸੁਲਤਾਨਪੁਰ ਲੋਧੀ ਚਲੇ ਗਏ, ਜਿੱਥੇ ਭਾਈਆ ਜੈ ਰਾਮ ਜੀ ਨੇ ਆਪ ਜੀ ਨੂੰ ਮੋਦੀ ਖਾਨੇ ਦੇ ਵਿੱਚ ਨੌਕਰੀ ਦਵਾਈ, ਜਿੱਥੇ ਆਪ ਜੀ ਨੇ ਤੇਰਾਂ ਤੇਰਾਂ ਤੋਲ ਕੇ ਇਹ ਸਾਬਿਤ ਕੀਤਾ ਕਿ ਸਭ ਕੁਝ ਮੇਰਾ ਮੇਰਾ ਨਹੀਂ, ਅਸਲੀ ਰੂਪ ਵਿੱਚ ਸਭ ਕੁਝ ਤੇਰਾ ਤੇਰਾ ਹੈ। ਉੱਥੇ ਹੀ ਆਪ ਜੀ ਦੇ ਦੋ ਪੁੱਤਰਾਂ ਨੇ ਵੀ ਜਨਮ ਲਿਆ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ। ਉਸ ਉਪਰੰਤ ਆਪ ਜੀ ਨੇ ਸਮਾਜ ਦੀ ਸੇਵਾ, ਸਮਾਜ ਦੀ ਸਮਾਜ ਦੀ ਰੱਖਿਆ ਦੇ ਲਈ ਚਾਰ ਉਦਾਸੀਆਂ ਕੀਤੀਆਂ। ਉਹਨਾਂ ਦੇ ਵਿੱਚ ਤੁਸੀਂ ਕਈ ਲੋਕਾਂ ਨੂੰ, ਕਈ ਰਾਜਿਆਂ ਮਹਾਰਾਜਿਆਂ ਨੂੰ ਸਿੱਧੇ ਰਾਹ ਪਾਇਆ। ਉਹਨਾਂ ਵਿੱਚੋਂ ਇੱਕ ਕੌਡਾ ਰਾਖਸ਼ ਸੀ। ਇੱਕ ਵਾਰ ਆਪ ਜੀ ਅਸਾਮ ਦੇ ਘਣੇ ਜੰਗਲਾਂ ਦੇ ਵਿੱਚ ਜਾ ਰਹੇ ਸਨ। ਉੱਥੇ ਇੱਕ ਰਸਤਾ ਸੀ ਜਿੱਥੇ ਜੇ ਕੋਈ ਚੱਲ ਜਾਵੇ ਤਾਂ ਕਦੇ ਮੁੜ ਕੇ ਵਾਪਸ ਨਹੀਂ ਸੀ ਆਉਂਦਾ, ਕਿਉਂਕਿ ਉਹ ਰਸਤਾ ਸਿੱਧਾ ਕੌਡੇ ਰਾਖਸ਼ ਦੀ ਝੁੱਗੀ ਵੱਲ ਸੀ। ਉਹ ਰਾਖਸ਼ ਫਿਰ ਉਸ ਇਨਸਾਨ ਨੂੰ ਖਾ ਜਾਂਦਾ ਸੀ। ਜਦੋਂ ਆਪ ਜੀ ਆਪਣੇ ਸਾਥੀਆਂ ਦੇ ਨਾਲ ਉਸ ਰਸਤੇ ਤੇ ਚੱਲ ਰਹੇ ਸਨ ਤਾਂ ਆਪ ਜੀ ਦੇ ਸਾਥੀ ਭਾਈ ਮਰਦਾਨਾ ਜੀ ਨੂੰ ਬੜੀ ਤੇਜ਼ ਭੁੱਖ ਲੱਗੀ ਅਤੇ ਉਹਨਾਂ ਨੇ ਆਪ ਜੀ ਨੂੰ ਆਖਿਆ, ਗੁਰੂ ਜੀ, ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਹੈ, ਮੈਂ ਭੋਜਨ ਦਾ ਪ੍ਰਬੰਧ ਕਰਕੇ ਆਉਂਦਾ ਹਾਂ। ਆਪ ਜੀ ਉੱਥੇ ਠਹਿਰ ਗਏ ਅਤੇ ਭਾਈ ਮਰਦਾਨਾ ਜੀ ਉੱਥੋਂ ਰਵਾਨਾ।
ਹੋ ਗਏ। ਉੱਧਰ ਕੋਡਾ ਰਾਖਸ਼ ਵੀ ਬਹੁਤ ਭੁੱਖਾ ਸੀ। ਉਹ ਵੀ ਸੋਚ ਰਿਹਾ ਸੀ, ਕੋਈ ਇਨਸਾਨ ਦਾ ਮਾਸ ਖਾਣ ਨੂੰ ਮਿਲ ਜਾਵੇ ਤਾਂ ਜੀਵਨ ਸਫਲ ਹੋ ਜਾਵੇ। ਭਾਈ ਮਰਦਾਨਾ ਜੀ ਨੂੰ ਵੇਖ ਕੇ ਉਹ ਬਹੁਤ ਖੁਸ਼ ਹੁੰਦਾ ਹੈ ਅਤੇ ਭਾਈ ਮਰਦਾਨਾ ਜੀ ਨੂੰ ਬੰਦੀ ਬਣਾ ਲੈਂਦਾ ਹੈ। ਉਸਨੇ ਤੇਲ ਉਬਾਲਣਾ ਸ਼ੁਰੂ ਕਰ ਦਿੱਤਾ। ਤੇਲ ਉਬਲ ਉਬਲ ਕੇ ਲਾਲ ਸੂਹੇ ਰੰਗ ਦਾ ਹੋ ਗਿਆ। ਭਾਈ ਮਰਦਾਨਾ ਜੀ ਵਾਹਿਗੁਰੂ ਵਾਹਿਗੁਰੂ ਅਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰ ਰਹੇ ਸਨ। ਕੋਡਾ ਬੋਲਦਾ ਹੈ, ਜਿੰਨਾ ਨਾਮ ਜਪਣਾ ਜਪ ਲੈ, ਫਿਰ ਤਾਂ ਮੈਂ ਤੈਨੂੰ ਖਾ ਹੀ ਜਾਵਾਂਗਾ। ਅਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਅਰਦਾਸ ਵੀ ਸੁਣ ਲਈ। ਉਹ ਉਹਨਾਂ ਦੀ ਰੱਖਿਆ ਕਰਨ ਆਪਣੇ ਸਾਥੀ ਭਾਈ ਬਾਲਾ ਜੀ ਦੇ ਨਾਲ ਉੱਥੇ ਪਹੁੰਚ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬੜੀ ਨਿਮਰਤਾ ਦੇ ਨਾਲ ਕੋਡੇ ਰਾਖਸ਼ ਨੂੰ ਪੁੱਛਿਆ, ਤੁਸੀਂ ਕੌਣ ਹੋ ਅਤੇ ਕੋਡੇ ਨੂੰ ਕਿਉਂ ਬੰਦੀ ਭਾਈ ਮਰਦਾਨਾ ਜੀ ਨੂੰ ਕਿਉਂ ਬੰਦੀ ਬਣਾਇਆ ਹੈ? ਕੋਡਾ ਬੋਲਦਾ ਹੈ, ਮੇਰਾ ਨਾਮ ਕੋਡਾ ਹੈ ਕੋਡਾ, ਅਤੇ ਮੈਨੂੰ ਬੜੀ ਭੁੱਖ ਲੱਗੀ ਹੈ। ਇਹ ਸੁਣ ਕੇ ਗੁਰੂ ਜੀ ਬੋਲਦੇ ਹਨ, ਫਿਰ ਤੁਸੀਂ ਭੋਜਨ ਛਕੋ, ਮਰਦਾਨੇ ਨੂੰ ਕਿਉਂ ਬੰਦੀ ਬਣਾਇਆ ਹੈ? ਕੋਡਾ ਬੋਲਦਾ ਹੈ, ਮੈਂ ਇੱਕ ਆਦਮਖੋਰ ਹਾਂ ਅਤੇ ਮੈਂ ਸਿਰਫ ਇਨਸਾਨ ਦਾ ਮਾਸ ਹੀ ਖਾਂਦਾ ਹਾਂ। ਫਿਰ ਗੁਰੂ ਜੀ ਬੋਲੇ, ਪਹਿਲਾਂ ਤੁਸੀਂ ਮੈਨੂੰ ਖਾ ਲਵੋ, ਇਹਨਾਂ ਦੋਵਾਂ ਨੂੰ ਬਾਅਦ ਵਿੱਚ ਖਾ ਲੈਣਾ। ਇਹ ਸੁਣ ਕੇ ਕੋਡਾ ਸੋਚਦਾ ਹੈ, ਮੈਨੂੰ ਕੀ ਫਰਕ ਪੈਂਦਾ ਹੈ, ਖਾਣਾ ਤਾਂ ਮੈਂ ਤਿੰਨਾਂ ਨੂੰ ਹੀ ਹੈ। ਉਹ ਮੰਨ ਜਾਂਦਾ ਹੈ। ਜਿਵੇਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਵਿੱਤਰ ਚਰਨ ਉਸ ਉੱਬਲਦੇ ਲਾਲ ਸੂਹੇ ਤੇਲ ਦੇ ਵਿੱਚ ਪਾਉਂਦੇ ਹਨ, ਉਹ ਤੇਲ ਸ਼ੀਤਲ ਜਲ ਵਾਂਗ ਠੰਡਾ ਹੋ ਜਾਂਦਾ ਹੈ। ਇਸ ਤੋਂ ਬਾਅਦ ਕੋਡਾ ਹੱਥ ਬੰਨ੍ਹ ਕੇ ਗੁਰੂ ਜੀ ਤੋਂ ਮਾਫੀ ਮੰਗਦਾ ਹੈ ਅਤੇ ਸਦਾ ਸਦਾ ਹੀ ਉਹਨਾਂ ਦੀ ਭਗਤੀ ਵਿੱਚ ਜੁੜ ਜਾਂਦਾ ਹੈ। ਇਸ ਤਰ੍ਹਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਈ ਰਾਖਸ਼ਾਂ ਨੂੰ ਸਿੱਧੇ ਰਾਹ ਪਾਇਆ, ਕਈ ਲੋਕਾਂ ਨੂੰ ਸਿੱਧੇ ਰਾਹ ਪਾਇਆ। ਉਸ ਸਮੇਂ ਔਰਤ ਨੂੰ ਪੈਰ ਦੀ ਜੁੱਤੀ ਵਾਂਗ ਸਮਝਿਆ ਜਾਂਦਾ ਸੀ, ਪਰ ਆਪ ਜੀ ਨੇ ਉਸ ਔਰਤ ਨੂੰ ਇੰਨਾ ਵੱਡਾ ਦਰਜਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਿੱਤਾ। ਆਪ ਜੀ ਬਾਣੀ ਉਚਾਰਦੇ ਹਨ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਭਾਵ ਕਿ ਉਸ ਔਰਤ ਨੂੰ ਕਿਉਂ ਮੰਦਾ ਬੋਲਦੇ ਹੋ ਜਿਸ ਨੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਪੀਰ ਪੈਗੰਬਰ, ਰਾਜਿਆਂ ਨੂੰ ਜਨਮ ਦਿੱਤਾ, ਤੁਸੀਂ ਉਸ ਨੂੰ ਮੰਦਾ ਕਿਉਂ ਆਖਦੇ ਹੋ? ਅਤੇ ਆਪ ਜੀ ਨੇ ਸਾਨੂੰ ਤਿੰਨ ਉਪਦੇਸ਼ ਦਿੱਤੇ ਸਨ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ। ਕਿਸੇ ਦਾ ਹੱਕ ਨਹੀਂ ਖਾਣਾ।
ਇਸ ਦੇ ਉੱਤੇ ਵੀ ਆਪ ਜੀ ਨੇ ਇੱਕ ਤੁਕ ਉਚਾਰੀ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਭਾਵ ਕਿਸੇ ਦਾ ਹੱਕ ਖਾਣ ਦਾ ਇਹ ਮਤਲਬ ਹੈ ਕਿਸੇ ਦਾ ਹੱਕ ਖਾਣਾ, ਕਿਸੇ ਹਿੰਦੂ ਨੂੰ ਗਾਂ ਦਾ ਮਾਸ ਖਿਲਾ ਦੇਣਾ ਅਤੇ ਕਿਸੇ ਮੁਸਲਿਮ ਨੂੰ ਸੂਰ ਦਾ ਮਾਸ। ਆਪ ਜੀ ਨੇ ਸਮਾਜ ਦੀ ਰੱਖਿਆ ਲਈ ਆਪਣੀ ਚਾਰ ਉਦਾਸੀਆਂ ਸਮਾਪਤ ਕੀਤੀਆਂ। ਅੰਤ ਆਪ ਜੀ ਬਾਈ ਸਤੰਬਰ ਚੌਦਾਂ ਸੌ ਉਨਤਾਲੀ ਈਸਵੀ ਨੂੰ ਜੋਤੀ ਜੋਤ ਸਮਾ ਗਏ।